ਭਗਵੰਤ ਮਾਨ ਨੇ ਸਵੇਰੇ ਜਿਹੜਾ ਟਵੀਟ ਕੀਤਾ ਸੀ ਵੀ ਜਥੇਬੰਦੀਆਂ ਨੇ ਸੜਕਾਂ ਰੇਲਾਂ ਰੋਕੀਆਂ ਤੇ ਕਾਰਵਾਈ ਕਰਾਂਗਾ। ਵੇਖ ਲਓ ਭਰਾਵੋ, ਅਬੋਹਰ ਦੇ ਸੀਡ ਫਾਰਮ ਵਿੱਚ 8 ਪਿੰਡਾਂ ਦੀ ਐਸਸੀ ਭਰਾਵਾਂ ਦੀ ਜ਼ਮੀਨ ਹੈ, ਰਾਏ ਸਿੱਖ ਬਰਾਦਰੀ ਦੀ, ਤੇ ਆ ਪੈ ਗਿਆ ਜੇ ਕਬਜ਼ੇ ਲੈਣ। ਇਹਦੀ ਫੋਰਸ ਵੇਖੋ ਕਿਵੇਂ, ਕੋਈ ਮੁਆਵਜ਼ਾ ਨਹੀਂ ਦਿੱਤਾ, ਕੋਈ ਕੁਝ ਨਹੀਂ ਕੀਤਾ, ਸ਼ਰੇਆਮ ਧੱਕੇ ਨਾਲ ਸਵੇਰੇ ਮਿੱਟੀ ਪਾਉਣ ਲੱਗ ਪਏ ਨੇ। ਆਹ ਭਗਵੰਤ ਮਾਨ ਦੀ ਸਰਕਾਰ ਜੋ ਕਰ ਰਹੀ ਹੈ ਤਾਂ ਅਕਾਲੀ ਕਾਂਗਰਸੀਆਂ ਨੇ ਵੀ ਨਹੀਂ ਕੀਤਾ। ਮਾਨਯੋਗ ਸੁਪਰੀਮ ਕੋਰਟ ਦੀ ਗਾਈਡਲਾਈਨ ਵੀ ਜਿਹੜੇ 12 ਸਾਲ ਤੱਕ ਕਾਸ਼ਤ ਕਰੇ ਜ਼ਮੀਨ ਉਹਦੀ, ਤੇ 70 ਸਾਲਾਂ ਤੋਂ ਬੈਠੇ ਜੇ। ਅਫਸੋਸ ਹੈ, ਕੋਈ ਮੁਆਵਜ਼ਾ ਨਹੀਂ, ਕੋਈ ਕੁਝ ਨਹੀਂ। ਤੇ ਆਹ ਵੇਖੋ ਐਸਸੀ ਭਰਾਵਾਂ ਨਾਲ ਕਿੱਡਾ ਵੱਡਾ ਧੱਕਾ ਸ਼ਰੇਆਮ ਅਬੋਹਰ ਵਿੱਚ ਹੋ ਰਿਹਾ। ਹੁਣ ਕੋਈ ਐਸਸੀ ਆਗੂ ਬੋਲੇਗਾ?